ਕੀ ਹੋਇਆ? ਓਹੋ। ਮਾਰਿਆ ਕਾਹਤੇ ਭਾ ਦੇ? ਕਾਹਤੇ ਮਾਰਿਆ? ਓਏ ਲੜਾਕਾ। ਚੱਲ, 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 ਚਲੋ ਘੁੰਮੀ ਕਰਨ ਚਲੀਏ, ਘੁੰਮੀ ਕਰਨ ਚਲੀਏ, ਚੱਲ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸੁਰਿੰਦਰ ਕੌਰ, ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ ਜੀ। ਇੱਧਰ ਨੂੰ ਪੁੱਤ, ਇੱਧਰ ਨੂੰ ਆ ਜਾ। ਹਾਏ, ਮੁੜ ਗਿਆ ਉਹ ਤਾਂ ਪਿੱਛੇ ਨੂੰ। ਜੱਸੂ, ਆ ਜਾ। ਹੋਰ ਦੱਸੋ ਜੀ, ਕਿੱਦਾਂ ਹਾਲ ਚਾਲ? ਵਾਹਿਗੁਰੂ ਜੀ ਕਿਰਪਾ ਬਣੀ ਰਵੇ, ਤੁਸੀਂ ਸਾਰੇ ਆਪਣੇ ਆਪਣੇ ਘਰਾਂ 'ਚ ਠੀਕ ਠਾਕ ਰਵੋ ਜੀ। ਲੋ ਜੀ, ਅੱਜ ਦੇਖੋ ਮੈਂ ਆਈ ਸੀ ਆਪਣੇ ਪੇਕਾ ਪਿੰਡ, ਤਾਂ ਚੱਲੇ ਆਂ ਅਸੀਂ ਨਹਿਰ ਵੱਲ ਨੂੰ ਘੁੰਮਣ। ਨਹਿਰ ਲੱਗ ਗਈ ਹੈ ਖੇਤਾਂ ਦੇ। ਆਹ ਦੇਖੋ, ਮੇਰੇ ਵੱਡੇ ਭਤੀਜੇ ਦਾ ਮੁੰਡਾ ਆ ਉਹ ਛੋਟਾ, ਹੁਣ ਜਿੱਦ ਕਰਕੇ ਬੈਠਾ, ਆਉਂਦਾ ਨਹੀਂ। ਪਹਿਲੇ ਕਹਿੰਦਾ ਸੀ ਜਾਣਾ ਆ। ਜੱਸੇ, ਆ ਜਾ ਪੁੱਤ। ਆ ਇੱਧਰ ਸਾਡੇ ਖੇਤ ਆ। ਇਹ ਮੇਰਾ ਬੁੱਗੜਾ ਨਾ ਅੱਜ ਜਿੱਦ ਪਿਆ ਆ। ਚਲੋ, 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 ਚੱਲੀਏ, ਚਲੋ। ਉਹ ਉੱਥੇ ਨਹਿਰ ਤੇ ਘੁੰਮੀ ਕਰਕੇ ਆਈਏ, ਨਹਿਰ ਤੇ, ਨਹਿਰ ਤੇ, ਨਹਿਰ ਤੇ ਘੁੰਮ ਜਾਣ ਦੇ ਮੰਮਾ ਨੂੰ, ਆਪਾਂ ਚੱਲੀਏ, ਆ ਜਾ, ਉੱਥੇ ਘੁੰਮੀ ਕਰਕੇ ਆਈਏ, ਆ ਜਾ। ਚਲ, ਨਹਿਰ ਤੇ ਮਿਲਦੇ ਤੁਹਾਨੂੰ ਜਾ ਕੇ। ਧੁੰਦ ਬਹੁਤ ਹੈ ਅੱਜ ਪਈ, ਫੇਰ ਮੌਸਮ ਬਹੁਤ ਖਰਾਬ ਹੋਇਆ ਹੈ।
हेलो गाइस, कैसे आप सभी लोग? तो आज हम लोग जा रहे हैं नहर की तरफ।
हेलो।
ये देखो, ये हमारा छोटा भाई।
ਹੌਲੀ ਹੌਲੀ।
ये देखो, हमारा छोटा भाई, ये हमारा छोटा भाई है। और ये है।
मेरी क्या दादी
देखो, हमारी पुई।
ਦਾਦੀ ਭੂਆ।
दादी ਭੂਆ है।
ਲੈ, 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 ਅੱਛਾ, ਇੱਕ ਮਿੰਟ ਪੁੱਤ, ਠੀਕ ਕਰਾਂ ਮੈਂ।
ਇੱਦਾਂ ਕਰੋ।
ਰੁਕ ਜਾ, ਰੁਕ ਜਾ। ਸਾਰੀ ਟੁੱਟੀ ਪਈ ਹੈ ਸੜਕ। ਸੜਕ ਤੁਹਾਡੀ ਦਿਖਾਲਦੀ ਆ, ਤੁਹਾਡੇ ਪਿੰਡ ਦੀ। ਫੜ ਲਾ ਉਹਦਾ ਹੱਥ, ਫੜ ਲਾ। ਆ ਜਾ ਭਾਜੀ, ਆ ਜਾ। ਉਹ ਕਹਿੰਦਾ ਮੇਰਾ ਹੱਥ ਫੜ ਕੇ ਤੋਰ ਤੂੰ। ਆਹ ਦੇਖੋ ਜੀ, ਨਹਿਰ ਸਾਡੇ ਖੇਤਾਂ ਦੇ ਨਾਲ ਦੀ ਲੰਘਦੀ ਆ। ਇਹ ਤਲਵਾੜੇ ਵੱਲੋਂ ਆਉਂਦੀ ਹੈ ਨਹਿਰ, ਹਨਾ? ਤਲਵਾੜੇ ਵੱਲੋਂ ਆਉਂਦੀ ਹੈ ਇਹ ਨਹਿਰ। ਇਹ ਨਹਿਰ ਮੇਰੇ ਖਿਆਲ 40 ਕੁ ਸਾਲ ਹੋ ਗਏ ਬਣ ਗਈ ਇਹਨੂੰ।
ਨਹੀਂ, 35 ਕੁ ਸਾਲ ਹੋਏ ਹੋਣੇ ਬਣੀ। ਮੈਨੂੰ ਲੱਗਦਾ ਮੈਂ ਦੂਜੀ ਚ ਕਿ ਤੀਜੀ ਚ ਪੜ੍ਹਦੀ ਸੀ ਜਦੋਂ ਇਹ ਨਹਿਰ ਬਣੀ ਸੀ। ਮੈਂ ਢੋਂਦੀ ਹੁੰਦੀ ਸੀ ਆ ਕੇ ਆਹ ਨਹਿਰ ਇੱਥੇ। ਜਿੰਨੀ ਕੁ ਬਣਨੀ ਉਨੀ ਕੁ ਮੈਂ <laughs> ਸਕੂਲੋਂ ਆ ਕੇ, ਹੈਂ ਪਰਨੀਤ, ਜਦੋਂ ਮੈਂ ਸਕੂਲੋਂ ਆਉਂਦੀ ਸੀ ਨਾ, ਮੈਂ ਆ ਕੇ ਫੇਰ ਨਹਿਰ ਚ ਵੜ ਜਾਂਦੀ ਹੁੰਦੀ ਸੀ। ਖੋਲਾ ਜਿਹਾ ਕੱਢਦੇ ਸੀ ਜਦੋਂ। ਜੱਸੂ, ਕਿਆ ਕਰਦਾ ਪੁੱਤ? ਆਹ ਦੇਖੀ ਹੁਣ ਇਹਨੇ ਇਹ ਇੱਕ ਸਿੱਟ ਲਾ। ਆਹ ਦੇਖ, ਹਾਏ, ਸ਼ੈਤਾਨੀ ਇਹ ਕਰਦਾ ਆ। ਚਲੋ ਚੱਲੀਏ, ਮੈਂ ਲੈ ਕੇ ਨਹੀਂ ਜਾਣਾ ਗਾਂਹ ਤੁਹਾਨੂੰ, ਨਹੀਂ। ਚਲੋ ਮੁੜ ਚੱਲੀਏ ਇੱਥੋਂ, ਘਰੇ ਕੰਮ ਕਰਦੇ ਜਾ ਕੇ। ਸ਼ੈਤਾਨੀਆਂ ਕਰਦਾ ਆ।
ठीक है। गाइस, अभी हम लोग आगे जा रहे हैं। ये हमारा नहर है और ये हमारा खेत, पेड़ों का खेत।
ਪੰਜਾਬੀ ਚ ਬੋਲ ਤਾਂ।
नहीं आती।
ਪੰਜਾਬੀ ਚ ਬੋਲ, ਪੰਜਾਬੀ ਚ।
ਪੰਜਾਬੀ ਨਹੀਂ ਆਉਂਦੀ? ਹੈਂ?
ਆਂਦੀ ਆਂਦੀ ਹੈ।
ਪੰਜਾਬੀ ਆਉਂਦੀ ਨਹੀਂ?
ਜੇ ਤਾਂ ਤੈਨੂੰ ਵਧੀਆ ਲੱਗਦਾ ਉਧਰ ਨੂੰ ਹੋ ਜਾ, ਇੱਧਰ, ਇੱਧਰ ਨੂੰ ਹੋ ਜਾ।
ਉਹ ਦੇਖੋ ਮੋਟਰਸਾਈਕਲ ਜਾ।
ਲੋਕਾਂ ਨੂੰ ਵੀ ਦਿਖਾਲੀ ਚੱਲ ਰਾਹ ਚ ਜਾਂਦੇ।
ਇਹਦੀ ਲਾਈਟ ਕਿੱਦਾਂ ਔਨ ਕਰਨੀ ਹੁੰਦੀ ਆ?
ਕਿਹੜੀ?
ਲਾਈਟ।
ਲਾਈਟ ਨੂੰ ਕੀ ਕਰਨਾ ਤੂੰ?
ਦੁੱਧ, ਦੁੱਧ ਚੋਣਾ।
ਚੱਲ ਬੰਦ ਕਰ ਦੇ, ਲੰਮੀ ਹੋ ਜਾਣੀ ਵੀਡੀਓ ਜ਼ਿਆਦਾ। ਘਰ ਜਾ ਕੇ।
ਹੈਲੋ, ਹੈਲੋ ਗਾਇਸ, ਮੇਰਾ ਨਾਮ ਹੈ ਪਰਨੀਤ ਸਿੰਘ।
ਲੈ ਮੈਂ ਕਰ ਦਿੰਦੀ, ਦੇਖ।
Hello guys.
ਕਿੰਨਵੀਂ ਕਲਾਸ ਚ ਪੜ੍ਹਦਾ, ਦੱਸ?
मैं पढ़ता हूँ 4 कनेर में।
ਪਿੱਛੇ ਨੂੰ ਹੋ ਕੇ ਥੋੜ੍ਹਾ ਜਿਹਾ। ਇੱਥੇ ਦੱਸ, ਕਿਹੜੇ ਸਕੂਲ ਚ ਪੜ੍ਹਦਾ, ਦੱਸ ਦੇ। ਸਕੂਲ ਵੀ ਦੱਸ ਦੇ ਆਪਣਾ।
मेरे स्कूल का नाम है Woodland overseas school.
Woodland Overseas, okay. ਚਲੋ, ਜੱਸੂ ਨੇ ਵੀ ਇੱਥੇ, ਆਏ ਜੱਸੂ ਕਹਿੰਦਾ ਫੇਰ ਵੱਟਾ ਸਿੱਟਣਾ। ਦੇਖੋ, ਇਹ ਦੇਖਿਓ, ਦੇਖਿਓ, ਇਹਦੇ ਕੰਮ ਪੁੱਠੇ ਪੁੱਠੇ ਕਰਦਾ ਜਿਹੜੇ। ਆ ਚੁੱਕ ਲਾ, ਇਹ ਵੀ ਬੰਦ। ਰਹਿਣ ਦੇ, ਰਹਿਣ ਦੇ, ਤੂੰ ਰਹਿਣ ਦੇ ਪੁੱਤ। ਪਰਨੀਤ, ਉਰੇ ਨੂੰ ਰਹਿ ਨਹਿਰ ਤੋਂ ਪੁੱਤ, ਪਾਣੀ ਬਹੁਤ ਹੈ ਨਹਿਰ 'ਚ। ਆ ਜਾ। ਜੱਸੂ, ਇੱਥੋਂ ਹੀ ਸੁੱਟ। ਚੱਲ ਆ ਜਾ ਹੁਣ, ਆ ਜਾ, ਆ ਜਾ, ਆ ਜਾ। ਮਛਲੀਆਂ ਨੂੰ ਰਹਿਣ ਦੇ ਪੁੱਤ, ਆ ਜਾ ਤੂੰ ਇੱਧਰ ਨੂੰ, ਤੈਨੂੰ ਦੇਖ ਕੇ। ਆਹੋ। ਮਛਲੀ ਥੋੜ੍ਹੀ ਆ, ਪੱਤੇ ਆ ਜਾਂਦੇ।
ਨਹੀਂ।
ਇਹਨੂੰ ਫੜੋ।
ਵਿੱਚ।
ਲੜਾਕੇ ਕਿੱਦਾਂ ਲੜਦੇ ਆ ਰਾਹ 'ਚ ਵੀ, ਦੇਖ ਲਓ। ਚਲੋ, ਚਲੋ, ਚਲੋ ਘਰ ਨੂੰ, ਆਪਾਂ ਨਹੀਂ ਜਾਣਾ। ਰਹਿਣ ਦੇ, ਰਹਿਣ ਦੇ, ਫੁੱਫੂ ਨੂੰ ਜਾਣ ਦੇ, ਆਪਾਂ ਚੱਲੀਏ। ਚਲੋ, ਤੁਸੀਂ ਸ਼ਰਾਰਤਾਂ ਬਹੁਤ ਕਰਦੇ ਆ। ਚਲ ਘਰ ਜਾ ਕੇ ਕੰਮ ਕਰਦੇ ਆ ਕੋਈ ਆਪਾਂ।
ਸਾਈਡ ਤੇ, ਸਾਈਡ ਤੇ ਪੁੱਤ, ਮੋਟਰਸਾਈਕਲ ਆਉਂਦਾ।
ਫੋਟੋ ਸੀਗੀ।
ਕਦੋਂ?
ਹੈ?
ਕਦੋਂ?
ਜਦੋਂ ਪਾਪਾ ਹੁੰਦੇ ਸੀ।
ਹਾਂ।
ਉੱਥੇ ਇੱਕ ਫੋਟੋ ਸੀਗੀ ਉਹ ਵਾਹਿਗੁਰੂ ਜੀ ਦੀ, ਉਹਦਾ ਲਮਕਾ ਕੇ ਨਾ ਉਹ ਥੱਲੇ ਉਹਦੀ ਸਾਰੀ ਸੁਸੂ ਹੀ ਸੁਸੂ ਭਰੀ ਪਈ ਸੀ ਉਹਦੀ।
ਲੋਕੀ ਪਤਾ ਨਹੀਂ ਕਾਹਦੇ ਇਦਾਂ ਦੇ ਕੰਮ ਕਰਦੇ ਆ।
ਫਿਰ ਨਾ
ਇੰਨੀ ਵਧੀਆ ਨਹਿਰ ਆ, ਵਿੱਚ ਚੀਜ਼ਾਂ ਸਿੱਟਦੇ ਰਹਿੰਦੇ, ਟੂਣੇ ਕਰਦੇ ਰਹਿੰਦੇ। ਬੇਵਕੂਫ ਆ ਲੋਕੀ ਜਿਹੜੇ ਇਦਾਂ ਦੇ ਕੰਮ ਕਰਦੇ ਆ।
ਉਹ ਉਧਰ ਫਿਰ ਨਾ ਕੋਈ ਬੰਦਾ ਆਇਆ, ਉਹਨੂੰ ਚੱਕ ਕੇ ਨਹਿਰ ਵਿੱਚ ਫਿਰ ਉਹਨੂੰ ਰੱਖ ਗਿਆ।
ਬੇਵਕੂਫ ਲੋਕੀ ਇਦਾਂ ਦੇ ਕੰਮ ਕਰਦੇ ਜਿਹੜੇ।
ਇੱਥੇ ਪਹਿਲਾਂ ਨਾ ਇੱਕ ਮੂਰਤੀਆਂ ਹੁੰਦੀਆਂ ਸੀਗੀਆਂ।
ਉਹਨੂੰ ਫੜ ਦੇ, ਮੋਟਰਸਾਈਕਲ ਆ ਗਿਆ। ਫੜੀ ਪੁੱਤ, ਫੜੀ। ਪੀਤ, ਅਸੀਂ ਸੈਰ ਕਰਕੇ ਆ ਗਏ, ਉਹ ਚੱਲ ਗਏ।
ਛੇਤੀ ਜਾਓ, ਛੇਤੀ ਜਾਓ। Hello guys.
ਇਹ ਦੌੜਨਾ, ਦੌੜ ਕੇ ਫੇਰ ਹਿੱਲਦੀ ਬਹੁਤ ਆ ਪੁੱਤ।
गाइस, आज अभी हम लोग घर पे आ गए हैं। वो सामने घर है हमारा, वो हमारा घर है। तो अभी हम लोग घर पे पहुंच गए हैं। और ये मेरी मम्मा ने सरप्राइज गिफ्ट किया था।
ਅਸੀਂ ਪਿੱਛੇ ਰਹਿ ਗਏ।
वो देखो, वो पीछे रह गए दोनों। इनकी स्पीड बड़ी कम होती है ना, इसलिए। ये देखो, मेरी मम्मी ने गिफ्ट दिया था मेरे को।
ਇੱਕ ਮਿੰਟ ਰੁਕ ਪੁੱਤ, ਇੱਕ ਮਿੰਟ ਰੁਕ।
अब क्या हुआ?
ਬੰਦ ਕਰ ਇਹਨੂੰ। ਤੂੰ ਚੱਲ ਪਹਿਲਾਂ ਮੰਮਾ ਕੋਲ ਚੱਲ ਨਾ। ਉਹ ਚੱਲ ਗਏ। ਇਹ ਤਾਂ ਪਤਾ ਜੱਸੂ ਸ਼ਰਾਰਤਾਂ ਬਹੁਤ ਕਰਦਾ ਸੀਗਾ। ਅਸੀਂ ਮੁੜ ਆਏ ਫੇਰ।
ਮੈਂ ਚਾਹ ਰੱਖਣ ਲੱਗੀ ਸੀਗੀ, ਮੈਂ ਕਿਹਾ ਇੱਥੋਂ ਕਰਕੇ ਨਾ ਫੇਰ ਜਾਂਦੀ, ਚਾਹ ਰੱਖ ਕੇ।
ਅੱਛਾ।
ਹਾਂਜੀ।
ਇਹ ਤਾਂ ਵੱਟੀਆਂ ਚੁੱਕ ਚੁੱਕ ਕਹਿੰਦੇ, ਮੈਂ ਤਾਂ ਹੀ ਨੀ ਨਾਲ ਲੈ ਕੇ ਆਉਂਦਾ ਇਹਨੂੰ। ਆਹ ਦੇ ਲੈ ਇੱਧਰ। ਲਸਣ ਹੋਇਆ ਠੀਕ?
ਨੀਂਬੂ ਵੀ ਹੈ।
ਨਿੰਬੂ ਦਾ ਅਚਾਰ ਪਾਉਣਾ ਆ।
हैं?
ਨਿੰਬੂ ਦਾ ਅਚਾਰ ਪਾਉਣਾ ਆ।
तो मूली का क्या करना है?
मूली रोटी में डालनी है।
ये मूली का परांठा।
मूली का परांठा।
आज बनेगा मूली का परांठा दोस्तों। अभी हम लोग चलते हैं अपने घर की तरफ।
ਲੰਮੀ ਥੋੜੀ ਬਣਾਉਣੀ ਹੈ, ਤੇ ਬਣਾਈ ਹੀ ਜਾਂਦਾ ਵੀਡੀਓ।
ਪਾਪਾ ਨੂੰ ਸੌਂਗ ਜਿਹੜੇ ਨਾ ਗਾਇਸ ਗਾਇਸ ਕਹਿਣ ਦਾ।
ठीक है। अभी हम लोग जा रहे हैं।
ਲੈਂਦਾ ਤਾਂ ਆਪ ਹੀ ਕੱਲਾ ਦੌੜੀ ਜਾਵੇ।
गाइस, ये देखो, हमारे ये फूल है। ये देखो, ये देखो। और अभी हम लोग चलते हैं। दादी, दादी कहाँ है? कहाँ? होशियारपुर क्यों? और उनको लेकर कौन गया? लेकर कौन गया उनको?
ਚੱਲ ਬਸ ਕਰ ਪੁੱਤ ਵੀਡੀਓ।
ਲੋ ਜੀ, ਘੁੰਮ ਫਿਰ ਕੇ ਆ ਗਏ ਅਸੀਂ ਘਰ। ਹਾਂਜੀ। ਕੀ? ਓਏ, ਸਿੱਟ ਲਊਂਗਾ ਆਪਣੇ ਤੇ।
ਨਹੀਂ, ਨਹੀਂ। ਹਾਏ ਰੱਬਾ, ਹੁਣੇ ਵਾਲਾ ਵੀ। ਨੋ ਮੰਮੀ ਜੀ। ਹਾਂਜੀ।
ਆ ਉੱਪਰੋਂ ਗੰਢ ਖੁੱਲੀ ਨੀ ਗੱਲ।
ਨਹੀਂ, ਆਹ ਵਾਲੀ ਨਹੀਂ ਖੋਲ੍ਹਣੀ।
ਮੰਮੀ, ਫਿਰ ਉਹ ਇਹ ਖੋਲ੍ਹਣੀ ਫਿਰ ਥੱਲੇ ਬਹੁਤ।
ਹੈ ਪੰਮ, ਮੈਂ ਕਿਹਾ ਉਹ ਸਕੂਨ ਹੁਣੀ ਵੀ ਹੁੰਦੀਆਂ, ਜਗਰਾਜ ਹੁੰਦਾ ਨਾਲ, ਫਿਰ ਵਧੀਆ ਬਣਨੀ ਸੀ, ਹਨਾ। ਉਹ ਵਾਂਢੇ ਗਏ ਆ ਸਾਡੀਆਂ ਪਰੀਆਂ ਤਾਂ ਉਹਨਾਂ ਦਾ ਭਰਾ, ਉਹ ਗਏ ਅੱਜ। ਕੱਲ੍ਹ ਦੇ ਨਾਨਕਿਆਂ ਦੇ, ਸਾਨੂੰ ਛੱਡ ਗਏ ਸੀ ਘਰ ਮਗਰ। ਰੋਟੀਆਂ ਬਣਾ ਕੇ ਬਾਅਦ ਚ ਬਣਾਉਣੇ ਫਿਰ ਨਾ, ਅਚਾਰ ਚੂਰ ਜਿਹੜਾ। ਨਿੰਬੂ ਧੋ ਕੇ ਰੱਖ ਦੇ ਫਿਰ, ਜਦ ਤੱਕ ਸੁੱਕ ਜੂਗੇ ਰੋਟੀਆਂ ਪਕਾਉਂਦਿਆਂ ਨੂੰ। ਹਾਂ, ਫਿਰ ਸੁੱਕ ਜੂਗੇ, ਜੇ ਮਾੜੇ ਮੋਟੇ ਗਿੱਲੇ ਰਹਿ ਗਏ ਤਾਂ ਫਿਰ ਉਹਨਾਂ ਕੱਪੜੇ ਨਾਲ ਸਾਫ਼ ਕਰ ਲਵਾਂਗੇ। ਚਲੋ ਜੀ, ਹੁਣ ਪਕਾ ਲਈਏ ਆਪਾਂ ਰੋਟੀਆਂ ਮੂਲੀਆਂ ਵਾਲੀਆਂ। ਜੱਸੂ ਸਮਾਨ ਲੈ ਕੇ ਜਾਂਦਾ ਰੋਟੀਆਂ ਦਾ।
ਤੁਸੀਂ ਆਟਾ ਲੈ ਜਾਓ। ਜੱਸੂ, ਘਿਓ ਲੈ ਜਾਓ, ਦਾਦੀ ਨੂੰ ਦੇ ਦਿਓ। ਦਾਦੀ ਜੀ, ਘਿਓ ਲੈ ਲਓ, ਜਾਓ।
ਚਲੋ, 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 ਚਲੋ। ਚਲੋ, ਚਲੋ। ਚੁੱਲ੍ਹੇ ਤੇ ਪਕਾਉਣੀਆਂ?
ਦਾਦੀ ਜੀ।
ਮੂਲੀਆਂ ਵਾਲੇ ਪਰੌਂਠੇ।
ਆ ਲਓ। ਆ ਮੈਂ ਟੁੱਲੂ ਪੰਪ ਬੰਦ ਕਰ ਲਓ ਪਿੱਛੇ। ਪੈਰ ਤੇ ਉਹ ਨਾ ਹੋ ਜਾਵੇ।
ਇਹ ਤਾਂ ਬੀਬਾ ਪੁੱਤ ਕੰਮ ਹੀ ਬੜਾ ਕਰਨ ਲੱਗ ਪਿਆ ਇਹ ਤਾਂ।
ਓਏ, ਕਹ ਦਾਦੀ ਜੀ, ਆ ਲਓ।
Thank you.
ਆ ਲਓ।
ਲਿਆਓ ਜੀ।
ਜੱਸੂ ਨੇ ਕਿੰਨੀਆਂ ਰੋਟੀਆਂ ਖਾਣੀਆਂ?
ਜਸਰਾਜ, ਭੂਈ ਕੀ ਕਹਿੰਦੀ? ਭੂਈ ਕਹਿੰਦੀ ਕਿੰਨੀਆਂ ਰੋਟੀਆਂ ਖਾਣੀਆਂ?
ਹੁਣ ਉਹਨੇ ਬਹਿਣਾ ਵੀ ਆ ਰੋਟੀਆਂ ਪਕਾਉਣ ਨੂੰ।
ਆਹ ਸ਼ੂ ਸਿੱਧੇ ਪਾ, ਪੁੱਠੇ ਪਾਏ ਆ।
ਵਾਓ।
ਲਿਆਓ, thank you.
ਹੁਣ
ਉਹ ਪੀੜ੍ਹੀ ਲੈਣੀ ਮੈਂ ਪਿਛਲੀ ਵਾਰ।
ਹੁਣ ਉਹਨੇ ਬਹਿਣਾ ਆ ਬਰਾਬਰ ਇੱਥੇ।
ਪੀੜ੍ਹੀ ਲੈਣੀ ਆ।
ਜੱਸੂ ਤਾਂ ਬੈਠਾ ਕਿੱਥੇ ਆ? ਮੈਂ ਬੈਠਾ ਲਿਆ ਕੇ ਦਿੰਦੀ ਆ। ਵੇਟ ਕਰੋ।
ਓਹੋ।
ਜੱਸ, ਕਿੰਨੇ ਰੋਟੀਆਂ ਖਾਣੀਆਂ?
ਕਿੰਨੀਆਂ ਰੋਟੀਆਂ ਖਾਣੀਆਂ ਮੇਰੇ ਪੁੱਤ ਨੇ?
ਓ ਜਸਰਾਜ, ਕਿੰਨੀਆਂ ਰੋਟੀਆਂ ਖਾਣੀਆਂ?
ਮੰਨ ਕੇ ਤੂੰ।
ਭੱਜ ਗਿਆ, ਭੱਜ ਗਿਆ। ਇੱਥੇ ਬੈਠਾ।
ਇਹ ਸਾਰਿਆਂ ਦਾ ਤਿਆਰ ਹੋ ਜਾਂਦਾ ਜਾਣ ਲਈ।
ਕਹਿੰਦਾ ਯੈਸ।
ਆ ਜਾਓ, ਇੱਥੇ ਬਹਿ ਜਾਓ, ਇੱਥੇ, ਇੱਥੇ, ਇੱਥੇ।
ਹਾਂ।
ਜਸਰਾਜ ਸਿੰਘ ਬਹਿ ਜਾ ਇੱਥੇ।
ਜਸਰਾਜ।
ਦਾਦਾ। ਹਾਂਜੀ, ਦਾਦਾ ਨਹੀਂ, ਦਾਦੀ। ਦਾਦੀ ਜੀ, ਦਾਦੀ ਜੀ, ਚਮਚਾ ਕਿੱਥੇ ਬਾਬਾ?
ਦਾਦੀ ਜੀ।
ਹਾਂਜੀ।
ਹਾਏ, ਕਿੰਨਾ ਸੋਹਣਾ ਬੋਲਿਆ, ਦਾਦੀ ਜੀ।
ਸਦਕੇ ਮੇਰਾ ਪੁੱਤ ਬੋਲਦਾ ਈ ਹੁਣ ਦਾਦੀ ਜੀ। ਮੇਰਾ ਬੁੱਗਾ ਬੋਲਦਾ ਈ ਦਾਦੀ ਜੀ।
ਲੋ ਜੀ, ਮੂਲੀਆਂ ਵਾਲੇ ਪਰੌਂਠੇ ਬਣ ਗਏ ਆ, ਫੜਾ ਦੇਵਾਂ ਇਹਨਾਂ ਨੂੰ। ਆ ਫੜੋ ਰੋਟੀ। ਲੁਕ ਕੇ ਫੇਰ ਸੈਰ ਕਰਕੇ ਕੰਬਲ ਚ ਆ ਕੇ ਲੋਈ ਚ।
ਠੰਡ ਹੋ ਗਈ। ਲਾ ਲਿਆ।
ਚਲੋ ਜੀ, ਪਾ ਲਿਆ ਮੈਂ ਆਪਣੇ ਲਈ ਵੀ। ਹੁਣ ਮੈਂ ਬਲੌਗ the and ਇੱਥੇ ਕਰਦੀ ਆ। ਪਾਉਣਾ ਹੁਣ ਅਚਾਰ, ਕੱਲ੍ਹ ਦਾ ਖੋਆ ਬਣਾਇਆ ਆ। ਭਤੀਜੇ ਲਈ ਪਿੰਨੀਆਂ ਥੋੜ੍ਹੀ ਜਿਹੀਆਂ ਬਣਾ ਕੇ ਰੱਖ ਕੇ ਜਾਣੀਆਂ ਆ। ਭਾਬੀ ਕਹਿੰਦੀ ਸੀ ਮੇਰਾ ਦਿਲ ਨਹੀਂ ਕਰਦਾ ਬਣਾਉਣ ਨੂੰ, ਕਹਿੰਦੀ ਅਮਨ ਖਾਂਦਾ ਹੁੰਦਾ ਸੀ ਚਾਅ ਨਾਲ। ਮੈਂ ਕਿਹਾ ਚੱਲ ਹੁਣ ਬਾਕੀਆਂ ਨੇ ਤਾਂ ਖਾਣੀਆਂ ਹੀ ਆ। ਦਿੱਤਾ ਮਹਾਰਾਜ ਨੇ ਦੂਜਾ ਕਰਤਾ। ਚਲੋ ਹੁਣ ਰੋਟੀ ਖਾ ਕੇ ਤਾਂ ਬਣਾਉਣੀ ਪਿੰਨੀਆਂ ਮਾੜੀ ਜਿਹੀਆਂ। ਹੈਂ?
ਰੋਟੀ ਖਾਓ ਮੂਲੀ ਵਾਲੀਆਂ।
ਆਹੋ। ਵੀਡੀਓ the and ਮੈਂ ਹੁਣ ਇੱਥੇ ਕਰਦੀ ਹਾਂ। ਮਿਲਦੇ ਕਿਸੇ ਹੋਰ ਨਵੇਂ ਸੋਹਣੇ ਜਿਹੇ ਬਲੌਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।